ਜਿਹਦੀਆਂ ਇੱਕ ਤਸਵੀਰਾਂ ਨਹੀਂ, ਅਨੇਕਾਂ ਹੀ ਤਸਵੀਰਾਂ ਨੇ ਚੀਫ ਮਿਨਿਸਟਰ ਸਾਹਿਬ ਨਾਲ। ਜਿਹੜਾ ਸੀਐਮ ਦਾ ਮੁੱਛ ਦਾ ਵਾਲ ਹੋਵੇ, ਜੇ ਉਹ ਸੇਫ ਨਹੀਂ ਤੇ ਤੁਸੀਂ ਸਮਝ ਸਕਦੇ ਹੋ ਪੰਜਾਬ ਦਾ ਆਮ ਨਾਗਰਿਕ ਸੇਫ ਹੈ? ਕਿ ਕੋਈ ਇੰਡਸਟਰੀ ਪੰਜਾਬ 'ਚ ਆ ਕੇ ਰਾਜੀ ਨਹੀਂ, and this is the most serious issue.
Sir, आज तरन तारन में एक कॉलेज में छात्रा की गोली मारकर हत्या कर दी गई है। एक युवक द्वारा हथियार अंदर ले जाकर, सीसीटीवी तस्वीरें सामने आई हैं, क्या कहना चाहेंगे?
ਦੇਖੋ, ਇਹ ਰੋਜ਼ ਕਤਲ ਹੋ ਰਿਹਾ ਹੈ। ਕੁਝ ਦਿਨ ਪਹਿਲਾਂ ਤੁਹਾਡੇ ਜਲੰਧਰ 'ਚ ਹੋਇਆ ਓਬਰਾਏ ਸਾਹਿਬ ਦਾ, ਜਿਹਦੀਆਂ ਇੱਕ ਤਸਵੀਰਾਂ ਨਹੀਂ, ਅਨੇਕਾਂ ਹੀ ਤਸਵੀਰਾਂ ਨੇ ਚੀਫ ਮਿਨਿਸਟਰ ਸਾਹਿਬ ਨਾਲ। ਜਿਹੜਾ ਸੀਐਮ ਦਾ ਮੁੱਛ ਦਾ ਵਾਲ ਹੋਵੇ, ਜੇ ਉਹ ਸੇਫ ਨਹੀਂ ਤੇ ਤੁਸੀਂ ਸਮਝ ਸਕਦੇ ਹੋ ਪੰਜਾਬ ਦਾ ਆਮ ਨਾਗਰਿਕ ਸੇਫ ਹੈ? ਮਗਰ ਅਫਸੋਸ ਦੀ ਗੱਲ ਇਹ ਹੈ ਕਿ ਡੀਜੀਪੀ ਨੂੰ ਸਿਰਫ ਆਪਣੀ ਕੁਰਸੀ ਪਿਆਰੀ ਹੈ, ਉਹਨੂੰ ਪੰਜਾਬ ਦੀ ਪਰਵਾਹ ਕੋਈ ਨਹੀਂ। ਜੋ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਨੇ, ਪੰਜਾਬ ਇੱਕ ਬਾਰਡਰ ਸਟੇਟ ਹੈ, ਜਦ ਤੱਕ ਪਰਮਨੈਂਟ ਡੀਜੀਪੀ ਨਹੀਂ ਲੱਗੂਗਾ, ਉਹ ਮਜਬੂਰ ਰਹੂਗਾ ਆਪਣੀ ਕੁਰਸੀ ਬਚਾਉਣ ਲਈ। ਉਹ ਪੰਜਾਬ ਦੇ ਲੋਕਾਂ ਪ੍ਰਤੀ ਉਹਦਾ ਧਿਆਨ ਨਹੀਂ ਜਾਊਗਾ ਕਿਉਂਕਿ ਉਹਨੂੰ ਕੁਰਸੀ ਪਿਆਰੀ ਹੈ। ਸੋ ਪੰਜਾਬ ਦਾ ਇਹ ਇੰਡੋ ਪਾਕ ਦਾ border needs a permanent DGP ਜਿਹਦੀ 2 ਸਾਲ ਦੀ ਮਿਨੀਮਮ ਟੈਨਿਓਰ ਹੋਵੇ ਐਂਡ ਲਾਅ ਐਂਡ ਆਰਡਰ ਉਹਦਾ ਫੋਕਸ ਹੋਵੇ, ਫਿਰ ਪੰਜਾਬ ਬਚੂਗਾ। ਨਹੀਂ ਤਾਂ ਪੰਜਾਬ ਦੇ ਹਾਲਾਤ ਇਹ ਬਣ ਗਏ ਆ ਕਿ ਕੋਈ ਇੰਡਸਟਰੀ ਪੰਜਾਬ 'ਚ ਆ ਕੇ ਰਾਜੀ ਨਹੀਂ, and this is the most serious issue ਜਿਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਕੋਈ ਪ੍ਰੈਸ ਦਾ ਵੀਰ ਸੱਚਾਈ ਲਿਖਦਾ, ਉੱਤੇ ਪਰਚਾ ਦਰਜ ਹੁੰਦਾ। ਜੇ ਕੋਈ ਆਪੋਜੀਸ਼ਨ ਦਾ ਬੰਦਾ ਗੱਲ ਉਠਾਉਂਦਾ, ਉਹਨੂੰ ਅੰਦਰ ਦਿੱਤਾ ਜਾਂਦਾ। ਪਰਚਾ ਮੇਰੇ ਖਿਲਾਫ ਨਹੀਂ ਸੀ, ਇਹ ਪੰਜਾਬ ਦੀ ਹਰ ਉਸ ਆਵਾਜ਼ ਦੇ ਖਿਲਾਫ ਹੈ ਜੋ ਸੱਚਾਈ ਦੀ ਗੱਲ ਕਰਦੀ ਹੈ। ਔਰ ਪ੍ਰੈਸ ਨੂੰ ਗੈਗ ਕਰਨਾ ਜਾਂ ਆਪੋਜੀਸ਼ਨ ਨੂੰ ਗੈਗ ਕਰਨਾ, ਫਿਰ ਡੈਮੋਕ੍ਰੇਸੀ ਨਹੀਂ ਬਚਣੀ ਜੀ। ਇਸ ਲਈ ਜੋ ਹਾਲਾਤ ਬਣੇ ਨੇ, ਪੰਜਾਬ ਨੂੰ ਤਾਂ ਭੁੱਲ ਬੈਠੀ ਹੈ ਸਰਕਾਰ। 5 ਲੱਖ ਕਰੋੜ ਦਾ ਕਰਜ਼ਾਈ ਹੈ ਪੰਜਾਬ। ਪੰਜਾਬ ਦੇ ਪਾਣੀਆਂ ਦੀ ਦੇਣ ਦੀ ਤਿਆਰੀ ਹੈ ਹਰਿਆਣਾ ਨੂੰ, ਵਾਟਰ ਕਮਿਸ਼ਨ ਆ ਰਿਹਾ ਇੱਥੇ। ਪੰਜਾਬ ਦੇ ਨੌਜਵਾਨਾਂ ਦੀ ਨੌਕਰੀ ਕੋਈ ਨਹੀਂ, ਪੰਜਾਬ ਦੇ ਕਿਸਾਨ ਸੜਕ ਤੇ ਨੇ, ਪੰਜਾਬ ਦੀ ਇੰਡਸਟਰੀ ਛੱਡ ਕੇ ਭੱਜ ਰਹੀ ਹੈ, ਪੰਜਾਬ ਦਾ ਮਜ਼ਦੂਰ ਮਜਬੂਰ ਹੈ। ਅੱਜ ਇਹ ਸਾਰੇ ਹਾਲਾਤਾਂ ਨੂੰ ਜੇ ਪੰਜਾਬ ਨੂੰ ਬਚਾਉਣਾ ਤੇ ਫਿਰ ਭਾਈ ਦਿੱਲੀ ਵਾਲਿਆਂ ਨੂੰ ਭਜਾਉਣਾ ਪੈਣਾ।
अच्छा, पंजाब के डीजीपी ने पिछले दिनों कहा है कि सिंदूर ऑपरेशन के बाद जो पाकिस्तान से हथियार ज्यादा आए बॉर्डर पार एरिया से।
ਕਹਿੰਦੇ ਕਰੋਨਾ ਟਾਈਮ ਤੇ ਜਦੋਂ ਹਥਿਆਰ ਜ਼ਿਆਦੇ ਆਏ।
ਤੇ ਫਿਰ ਕਿੱਥੇ ਸੁੱਤੇ ਸੀ ਡੀਜੀਪੀ ਸਾਹਿਬ? ਡੀਜੀਪੀ ਸਾਹਿਬ ਤਾਂ ਇੱਕ ਨਾ ਆਮ ਆਦਮੀ ਪਾਰਟੀ ਦੇ ਪੀਆਰ ਐਕਸਰਸਾਈਜ਼ ਦੇ ਪੋਸਟਰ ਬॉय ਬਣ ਗਏ ਆ।
ਮੈਂ ਹੈਰਾਨ ਹੋ ਗਿਆ, ਅੱਜ ਫੋਟੋ ਆਈ ਹੈ, ਪ੍ਰਹਾਰ 2 ਸ਼ੁਰੂ ਕਰ ਰਹੇ ਆ। ਤੇ ਭਾਈ ਆ 3.5 ਸਾਲ ਸੁੱਤੇ ਰਹੇ ਸੀ? ਕਿ ਡੀਜੀਪੀ ਨੂੰ ਇਹ ਸ਼ੋਭਦਾ ਕਿ ਉਹ ਲਾਅ ਐਂਡ ਆਰਡਰ ਤੇ ਇੱਕ ਦਿਨ ਪ੍ਰੈਸ ਕਾਨਫਰੰਸ ਕਰਕੇ ਪ੍ਰਹਾਰ 1, ਪ੍ਰਹਾਰ 2? ਲਾਅ ਐਂਡ ਆਰਡਰ ਤਾਂ is everyday issue and ਇਹਨਾਂ ਨੂੰ ਸਿਵਾਏ ਤੇ ਸਿਵਾਏ ਪੀਆਰ ਤੋਂ ਹੋਰ ਕੋਈ ਕੰਮ ਨਹੀਂ। ਸਵੇਰੇ ਪ੍ਰਹਾਰ 2 ਸ਼ੁਰੂ ਕੀਤਾ, ਦੁਪਹਿਰ ਨੂੰ ਕਤਲ ਹੋ ਗਿਆ। So this is the reality and Chief Minister ਸਾਹਿਬ ਦੇ ਤਾਂ ਜੋ ਹਾਲਾਤ ਨੇ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ, ਕੰਪਰੋਮਾਈਜ਼ਡ ਵੀ ਨੇ ਔਰ ਉਹਨਾਂ ਦੀ ਗੱਲਬਾਤ ਵੀ ਨਹੀਂ।
ਉਹ ਕਹਿੰਦੇ ਡੇਲੀ ਐਨਕਾਊਂਟਰ ਵੀ ਕਰ ਰਹੇ ਆ ਅਸੀਂ ਗੈਂਗਸਟਰਾਂ ਦਾ।
ਡੇਲੀ ਐਨਕਾਊਂਟਰ ਸੱਚ ਹੋ ਰਿਹਾ ਕਿ ਝੂਠ ਹੋ ਰਿਹਾ ਵੀ ਜੁਡੀਸ਼ੀਅਲ ਇਨਕੁਆਇਰੀ 'ਚ ਬਹੁਤ ਕੁਝ ਸਾਹਮਣੇ ਆ ਜਾਊਗਾ।
ਉਹਨਾਂ ਨੇ ਕਲੇਮ ਕੀਤਾ ਕਿ 5000 ਗੈਂਗਸਟਰ ਫੜ ਲਏ ਅਸੀਂ।
ਹਾਂਜੀ।
ਉਹਨਾਂ ਨੇ ਕਲੇਮ ਕੀਤਾ ਕਿ ਅਸੀਂ 5000 ਗੈਂਗਸਟਰ ਫੜ ਲਏ ਆ ਪਹਿਲੀ ਰੋਜ਼ 'ਚ ਆਪਰੇਸ਼ਨ ਪ੍ਰਹਾਰ ਦੀ।
ਤੇ 3.5 ਸਾਲ ਫਿਰ ਕੀ ਕਰਦੇ ਸੀ? ਅੱਜ ਕਤਲ ਕਿਉਂ ਹੋਇਆ ਫਿਰ ਅੱਜ? ਇਹ ਜਿਹੜੇ 5000 ਬੰਦੇ ਜਿਹੜੇ ਫੜ ਰਹੇ ਆ ਨਾ ਜੀ, ਤੁਸੀਂ ਕਦੇ ਜਾ ਕੇ ਇਹਦੀ ਸਟੋਰੀ ਕਰੋ, ਤੁਹਾਨੂੰ ਸਮਝ ਆਊਗੀ ਕਿ ਹਰ ਪੁਲਿਸ ਵਾਲੇ ਨੂੰ ਇੱਕ ਟਾਰਗੇਟ ਦਿੱਤਾ ਗਿਆ ਕਿ ਜੇ ਤੂੰ 10 ਬੰਦੇ ਇੱਕ ਥਾਣੇ 'ਚ ਨਹੀਂ ਫੜੇਗਾ, ਭਾਵੇਂ ਸੱਚੇ ਭਾਵੇਂ ਝੂਠੇ, ਤੈਨੂੰ ਸਵੇਰੇ ਬਦਲ ਦਿਆਂਗੇ। ਕਿ ਇਸ ਤਰ੍ਹਾਂ ਲਾਅ ਐਂਡ ਆਰਡਰ ਕੰਟਰੋਲ ਹੋਣਾ?
सर, आने वाले समय में भाजपा का गठबंधन होगा अकाली दल के साथ?
ਹੁਣ ਇਹ ਜਲੰਧਰ ਦੇ ਬਾਈਪਾਸ ਤੇ ਤਾਂ ਨਹੀਂ ਦੱਸਿਆ ਜਾਣਾ।